ਲੈ ਮਿੱਤਰੋ, 3630 ਲਿਆਂਦਾ ਤੁਹਾਡੇ ਵਾਸਤੇ। ਟਰੈਕਟਰ ਤਾਂ ਤੁਸੀਂ ਵੀ ਬੜੇ ਵੇਖਿਆ, ਟਰੈਕਟਰ ਮੈਂ ਵੀ ਬੜੇ ਵੇਖਿਆ, ਪਰ ਜਿਹੜਾ ਆਹ ਟਰੈਕਟਰ ਆ ਨਾ, ਇਹਦੇ ਵਰਗਾ ਟਰੈਕਟਰ 100 ਦੇ ਵਿੱਚੋਂ ਇੱਕ ਅੱਧਾ ਹੀ ਹੁੰਦਾ। ਇੱਕ ਅੱਧਾ ਕਿਉਂ ਹੁੰਦਾ? ਕਿਉਂਕਿ ਜਿੰਨੀ ਅਸੈਸਰੀ ਯਾਰ ਇਹ ਟਰੈਕਟਰ ਦੇ ਉੱਪਰ ਲੱਗੀ ਹੋਈ ਹੈ ਨਾ, ਤੁਹਾਨੂੰ ਲਗਭਗ ਹੀ ਨਹੀਂ ਮਿਲਣੀ।
ਹਜ਼ਾਰਾਂ ਚੋਂ ਇੱਕ ਅੱਧਾ ਹੋਊ ਬਾਈ।
ਜੇ ਤਾਂ ਕਿਸੇ ਸੱਜਣ ਨੇ ਘੋੜਾ ਬੰਪਰ ਲਵਾ ਲਿਆ, ਉਹਦੇ ਤੁਹਾਨੂੰ ਵੇਟ ਨਹੀਂ ਮਿਲਣਗੇ। ਜਿਹਨੇ ਵੇਟ ਲਵਾ ਲਿਆ, ਉਹ ਘੋੜਾ ਬੰਪਰ ਨਹੀਂ ਲਵਾਉਂਦਾ। ਨੰਬਰ 1 ਤੇ ਤਾਂ ਇਹਦੇ ਦੋਨੇ ਚੀਜ਼ਾਂ ਲੱਗੀਆਂ ਹੋਈਆਂ ਨੇ, ਹਨਾ? ਇਹਦੇ ਵੇਟ ਵੀ ਲੱਗੇ ਹੋਏ ਨੇ, ਇਹਦੇ ਘੋੜਾ ਬੰਪਰ ਵੀ ਲੱਗਿਆ ਹੋਇਆ। ਨੰਬਰ 2 ਤੇ ਧਰਮ ਹੈ, ਜਿਹੜਾ ਇਹ 3630 ਹੈ ਨਾ, ਇਹ 55 ਹਾਰਸ ਪਾਵਰ ਵਾਲਾ ਟਰੈਕਟਰ ਹੈ। ਉਹ ਤੋਂ ਬਾਅਦ ਸਪੈਸ਼ਲ ਐਡੀਸ਼ਨ ਹੈ।
ਐਡੀਸ਼ਨ ਹੈ।
ਇਹਦੇ ਸਿਸਟਮ ਕਿੰਨਾ ਮਹਿੰਗਾ ਲੱਗਿਆ ਹੋਇਆ ਬਿੱਟੂ ਬਾਈ?
70,000 ਰੁਪਏ ਦਾ ਬਾਈ।
70,000 ਦਾ ਤੇ ਇਹਦੇ ਸਿਸਟਮ ਲੱਗਿਆ ਹੋਇਆ, ਇਹਦੇ ਦੋ ਤਾਂ ਐਂਪ ਲੱਗੇ ਹੋਏ ਆ। ਆਹ ਦੇਖੋ, ਇੱਕ ਆਹ ਪਿਆ ਲੱਗਿਆ ਹੋਇਆ, ਇੱਕ ਆਹ ਪਿਆ। ਉਹ ਤੋਂ ਬਾਅਦ ਅਗਲੀ ਗੱਲ, ਹੁੱਕ ਨਾਲ ਦੀ ਹੈ, ਦੇਖ ਹਾਲੇ ਤੱਕ ਕੰਪਨੀ ਦਾ ਮਾਰਕਾ ਵੀ ਨਾਲ ਦਾ। ਡਰਾਬਲ ਚੈੱਕ ਕਰਵਾ ਦੇ, ਲਿੰਕਾਂ ਦੇ ਵਿੱਚ ਕੋਈ ਢਿੱਲ ਨਹੀਂ ਹੈਗੀ। ਦੇਖ, ਜਿਹਨੂੰ ਐ ਚੱਕੇਗਾ ਧਰਮ, ਜਮੀ ਪਲੇਨ ਨਹੀਂ ਹੈਗੀ। ਪੂਰਾ ਟਰੈਕਟਰ ਸਾਂਭਿਆ ਹੋਇਆ, ਸੀਟ ਤੋਂ ਹਾਲੇ ਤੱਕ ਲਿਫਾਫਾ ਵੀ ਨਹੀਂ ਉਤਰਿਆ ਹੋਇਆ। ਅਗਲੀ ਗੱਲ, ਇਹਦੇ ਵੇਟ ਵੀ ਜਿਹੜੇ ਏਜੰਸੀ ਚ ਹੁੰਦੇ ਆ, ਨਾਲ ਦੇ ਲੱਗੇ ਹੋਏ ਆ। ਕਿੰਨੇ ਕੁ ਦੇ ਹੋਣਗੇ ਸਾਰਾ, ਕਿੰਨੇ ਕੁ ਦਾ ਹੋਊ ਸਿਸਟਮ?
1.5 ਲੱਖ ਦਾ ਸਮਾਨ ਆ ਸਾਰਾ।
1.5 ਲੱਖ ਦਾ ਤੇ ਇਹ ਸਮਾਨ ਹੈ। ਮਾਡਲ ਕਿੰਨਾ ਇਹ?
ਮਾਡਲ ਤਾਂ 20 ਹੈ, ਪਰ ਇਹਨੂੰ 20 ਨਹੀਂ, 541 ਘੰਟੇ ਚੱਲਿਆ ਹੋਇਆ ਜੀ।
541 ਘੰਟੇ ਚੱਲਿਆ।
ਹਾਂ, ਮੰਨ ਕੇ ਚੱਲ ਵੀ ਨਵਾਂ ਟਰੈਕਟਰ ਹੈ। ਇਹ ਤਾਂ ਐ ਮੰਨ ਲਓ ਯਾਰ, ਕੋਈ ਬੰਦਾ ਐ ਕਹਿੰਦੇ ਨਾ ਵੀ ਇੱਕ ਨਵਾਂ, ਇੱਕ ਪਾਸੇ ਨਵਾਂ ਲਾਤਾ, ਇੱਕ ਪਾਸੇ ਇਹਨੂੰ ਲਾਤਾ। ਕਿਤੇ ਬੰਦਾ ਐ ਕਲਮ ਕਲਮ ਕਹਦੇ ਟਰੈਕਟਰ ਦੇ, ਨਵੇਂ ਤੇ ਵੀ ਸੀਸੀ ਵੱਜੀ ਹੁੰਦੀ ਆ। ਜਿਹਦੇ ਕਿਤੇ ਕਲਮ ਵੀ ਕਹਤਾ, ਸੀਸੀ ਕਹਿਤੀ, ਜਿੱਥੋਂ ਬੰਦਾ ਉਹ ਖਰਚਾ ਦੇਊ ਆਉਣ ਜਾਣ ਦਾ। ਨਾਲ ਦੇ ਟਾਇਰ ਨੇ।
ਪੰਜਾਬ?
ਪੰਜਾਬ।
First party.
First party.
ਇਹਦੇ ਪਰ ਲੋਨ ਕਿੰਨੇ ਕੁ ਦਾ ਹੋ ਜੂ?
ਲੋਨ 8 ਲੱਖ ਰੁਪਏ ਦਾ ਹੋ ਜੂ।
8 ਲੱਖ ਦਾ। ਆਪਾਂ ਇਹਦੀ ਡਿਮਾਂਡ ਕੀ ਰੱਖੀ ਆ?
ਡਿਮਾਂਡ ਸਿਰਫ 10 ਲੱਖ ਰੁਪਏ।
ਮਾਣ ਤਾਣ ਕਿੰਨਾ ਕੁ ਹੋਊ?
9,80,000 ਦਾ ਟਰੈਕਟਰ ਦੇ ਦਾਂਗੇ, ਹਾਂ ਜਾਂ ਨਾ ਹੈ ਬਸ।
75 ਦੀ ਹੋ ਜੂ। ਆਜੋ ਮਿੱਤਰੋ ਫਟਾਫਟ, ਇਹ ਮਹਿਲਾਂ ਚੌਂਕਾਂ ਦੇ ਵਿੱਚ ਖੜਾ ਬਾਈ ਬਿੱਟੂ ਦੇ ਘਰੇ ਖੜਾ। ਨੰਬਰ ਬਾਈ ਦਾ ਸਕਰੀਨ ਤੇ ਚਲਾਤਾ। ਜੇ ਤੁਹਾਡਾ ਦਿਲ ਕਰਦਾ ਨਾ ਵੀ ਅਸੀਂ 3630 ਲੈਣਾ, ਫੁੱਲ ਗਾਰੰਟੀ ਵਾਲਾ ਲੈਣਾ, ਤਾਂ ਬਸ ਆਹ ਨਾ ਹੱਥੋਂ ਲੰਘਾ ਦਿਓ, ਸੌਦਾ ਕਰ ਲਓ ਬਾਈ ਨਾਲ।